ਮਾਨਯੋਗ ਸੀਐਮ ਸਾਹਿਬ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ ਨਸ਼ਿਆਂ ਦੇ ਵਿਰੁੱਧ। ਇਸ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ, ਉਹਨਾਂ ਦੇ ਹੁਕਮਾਂ ਤੇ ਚੱਲਦੇ ਹੋਏ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ ਹੈ, ਜਿਸ ਤੋਂ ਜਿਸ ਦੌਰਾਨ ਸਾਡੇ ਐਸਪੀਡੀ ਸਾਹਿਬ, ਡੀਐਸਪੀਡੀ, ਡੀਐਸਪੀ ਸਿਟੀ, ਸਾਡੀ ਇੰਚਾਰਜ ਸੀਆਈਏ, ਸੀਆਈ ਦੀ ਸਾਰੀ ਟੀਮ ਜਿਹੜੇ ਮੇਰੇ ਨਾਲ ਖੜੇ ਆ, ਇਹਨਾਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਤਿੰਨ ਕਿਲੋ ਛੇ ਸੌ ਦੋ ਗ੍ਰਾਮ ਹੈਰੋਇਨ, ਇੱਕ ਕਾਰ ਸ਼ੈਵਰਲੇ, ਇੱਕ ਮੋਟਰਸਾਈਕਲ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕਰਨ 'ਚ ਸਫਲਤਾ ਹਾਸਲ ਹੋਈ ਹੈ। ਇਸ ਦੇ ਵਿੱਚ ਦੋ ਮੁਕੱਦਮੇ ਦਰਜ ਕੀਤੇ ਗਏ, ਜਿਵੇਂ ਮੁਕੱਦਮਾ ਨੰਬਰ ਇੱਕ ਸੌ ਉਣਹੱਤਰ ਥਾਣਾ ਸਦਰ ਫਿਰੋਜ਼ਪੁਰ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ, ਸਰਬਜੀਤ ਸਿੰਘ, ਪੰਮਾ ਸਿੰਘ, ਇਹ ਤਿੰਨ ਜਣਿਆਂ ਨੂੰ ਬਾਰਡਰ ਰੋਡ ਫਿਰੋਜ਼ਪੁਰ ਤੋਂ ਗ੍ਰਿਫਤਾਰ ਕੀਤਾ ਤੇ ਦੋ ਕਿਲੋ ਗਿਆਰਾਂ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਕੀਤਾ ਗਿਆ। ਐਵੇਂ ਦੂਸਰੇ ਕੇਸ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਸਤਾਈ ਮਿਤੀ ਅਠਾਈ ਛੇ ਦਾ, ਇਹਦੇ ਵਿੱਚ ਵਿਸ਼ਾਲ ਤੇ ਸ਼ਿਵਮ, ਇਹ ਦੋ ਜਣਿਆਂ ਨੂੰ ਗ੍ਰਿਫਤਾਰ ਕਰਕੇ ਦਾਣਾ ਮੰਡੀ ਫਿਰੋਜ਼ਪੁਰ ਚੋਂ ਗ੍ਰਿਫਤਾਰ ਕੀਤੇ ਆ। ਇਹਨਾਂ ਕੋਲੋਂ ਇਹਨਾਂ ਪਾਸੋਂ ਇੱਕ ਕਿਲੋ ਪੰਜ ਸੌ ਇਕਾਨਵੇਂ ਗ੍ਰਾਮ ਹੈਰੋਇਨ, ਇੱਕ ਕਾਰ ਸ਼ੈਵਰਲੇ ਤੇ ਦੋ ਮੋਬਾਈਲ ਫੋਨ ਇਹਨਾਂ ਤੋਂ ਬਰਾਮਦ ਹੋਏ ਤੇ ਬਹੁਤ ਵਧੀਆ ਰਿਕਵਰੀਜ਼ ਹੈ ਜੀ। ਤੇ ਸਾਡੀ ਇਸ ਦੇ ਨਾਲ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਇੱਕ ਤਿੰਨ ਤੋਂ ਲੈ ਕੇ ਹੁਣ ਤੱਕ ਸਾਡੀ ਬਹੁਤ ਵਧੀਆ ਰਿਕਵਰੀ, ਛੇ ਸੌ ਸੱਤ ਪਰਚੇ ਦਰਜ ਕਰਕੇ ਐਨਡੀਪੀਐਸ ਦੇ ਸੱਤ ਸੌ ਅੱਸੀ ਜਣੇ ਅਸੀਂ ਅਰੈਸਟ ਕੀਤੇ ਆ ਤੇ ਨੱਬੇ ਕਿਲੋ ਤੋਂ ਉੱਪਰ ਹੈਰੋਇਨ ਬਰਾਮਦ ਹੋ ਚੁੱਕੀ ਇੰਨੀ ਦੇਰ ਦੇ ਵਿੱਚ।
ਸਰ, ਜਿਹੜੇ ਅੱਜ ਆਰੋਪੀ ਫੜੇ,
ਜਿਹੜੇ ਦੋ ਆਰੋਪੀ ਆ, ਇਹਦੇ ਵਿੱਚ ਵਿਸ਼ਾਲ ਤੇ ਸ਼ਿਵਮ, ਇਨ ਦੋਨਾਂ ਤੇ ਪਹਿਲਾਂ ਵੀ ਇਹਨਾਂ ਦੇ ਪਰਚੇ ਦਰਜ ਹੈ ਜੀ, ਇਹ ਐਨਡੀਪੀਐਸ ਦੇ ਪਰਚੇ ਦਰਜ ਹੈ।
ਸਰ, ਟੋਟਲ ਕਿੰਨੇ ਜਣੇ ਗ੍ਰਿਫਤਾਰ ਕੀਤੇ ਆ ਦੋਵੇਂ ਮਾਮਲਿਆਂ ਦੇ ਵਿੱਚ ਔਰ ਇਹ ਹੈਰੋਇਨ ਕਿੱਥੋਂ ਲੈ ਕੇ ਆਂਦੇ ਹੈਗੇ ਸੀਗੇ ਜੀ?
ਹਾਂਜੀ, ਇਹ ਦੋ ਪਰਚੇ ਦਰਜ ਕੀਤੇ ਜੀ। ਇਹਦੇ ਵਿੱਚੋਂ ਇੱਕ ਦੇ ਵਿੱਚ ਤਾਂ ਜੋ ਇੱਕ ਸੌ ਉਣਹੱਤਰ ਦੇ ਵਿੱਚ ਤਿੰਨ ਜਾਣੇ ਗ੍ਰਿਫਤਾਰ ਕੀਤੇ ਆ, ਇਹ ਬਾਰਡਰ ਰੋਡ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਐਵੇਂ ਜਿਹੜਾ ਦੂਸਰੇ ਮਾਮਲੇ ਦੇ ਵਿੱਚ ਦੋ ਸੌ ਸਤਾਈ ਨੰਬਰ ਐਫ ਆਈ ਆਰ ਥਾਣਾ ਸਿਟੀ ਫਿਰੋਜ਼ਪੁਰ ਦੀ ਹੈ, ਇਹ ਦਾਣਾ ਮੰਡੀ ਸਾਈਡ ਤੋਂ ਉੱਥੋਂ ਗ੍ਰਿਫਤਾਰ ਕੀਤੇ ਗਏ ਦੋ ਜਣੇ, ਵਿਸ਼ਾਲ ਤੇ ਸ਼ਿਵਮ।
ਤਾਂ ਸਰ, ਇਹ ਕਿੱਥੋਂ ਹੈਰੋਇਨ ਲੈ ਕੇ ਆਂਦੇ ਹੈਗੇ ਸੀ, ਕੁਝ ਪਤਾ ਲੱਗਿਆ ਹੈਗਾ?
ਇਹ ਸਾਡੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ ਜੀ।
ਇਹ ਹੈਰੋਇਨ ਕਿੱਥੋਂ ਆਈ ਹੈ?
ਵੈਸੇ ਇਹ ਵੀ ਤਾਰੋਂ ਪਾਰ ਵਾਲੀ ਆਪਣੇ ਪਾਕਿਸਤਾਨ ਤੋਂ ਹੀ ਆਈ ਹੋਈ ਹੈਰੋਇਨ ਹੈ, ਪਰ ਇਹ ਕਿੰਨਵੇਂ ਲਿੰਕ ਦੇ ਵਿੱਚ ਆਉਂਦੇ ਆ, ਉਹ ਇਹਨਾਂ ਦੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਉਸ ਤੋਂ ਬਾਅਦ ਪਤਾ ਲੱਗੇਗਾ।
ਸਰ, ਇਹਨਾਂ ਨਾਲ ਹੋਰ ਵੀ ਜਿਹੜੇ, ਕਿਉਂਕਿ ਇਹਨਾਂ ਦੀ ਉਮਰ ਜਿਹੜੀ ਹੈ ਉਹ ਛੋਟੀ ਹੈਗੀ ਹੈ, ਇਹਨਾਂ ਦਾ ਕੋਈ ਅਹ, ਇਸ ਬਣੇ ਹੋਏ ਆ ਨਾਲ ਹੋਰ ਵੀ ਅਟੈਚ ਹੈਗੇ ਆ?
ਕੋਈ ਗਰੋਹ ਹੋ ਸਕਦਾ ਜਾਂ?
ਆ ਤੁਹਾਡੇ ਸਾਹਮਣੇ ਜੀ ਤਿੰਨ ਤਾਂ ਇੱਕ ਕੇਸ 'ਚ ਗ੍ਰਿਫਤਾਰ ਕੀਤੇ, ਦੂਸਰੇ 'ਚ ਦੋ ਕੀਤੇ ਆ। ਬਾਕੀ ਜਿਹੜੀ ਪੁੱਛਗਿੱਛ ਦੇ ਵਿੱਚੋਂ ਕੁਝ ਨਾ ਹੋ ਰਹੇ ਆ ਜਿਹੜੇ ਇਹਨਾਂ ਦੇ ਨਾਲ ਸ਼ਾਮਲ ਹੋ ਸਕਦੇ ਇਹਨਾਂ ਚੀਜ਼ਾਂ ਤੇ, ਉਹਨਾਂ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਤੁਹਾਡੇ ਸਾਹਮਣੇ ਹੋਰ ਵੀ ਗ੍ਰਿਫਤਾਰੀਆਂ ਤੇ ਹੋਰ ਰਿਕਵਰੀ ਸਾਹਮਣੇ ਆਉਣਗੀਆਂ।
ਸਰ, ਪੋਸੀਬਿਲਿਟੀ ਵੀ ਦੋਵਾਂ ਦੇ ਕਨੈਕਸ਼ਨ ਹੋਣ ਆਪਸ।
ਸਾਡੀ ਇਹ ਚੱਲ ਰਹੀ ਜੀ, ਇਹ ਵੈਸੇ ਵੱਖਰੇ ਵੱਖਰੇ ਆ, ਪਰ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਿਵੇਂ ਚੀਜ਼ ਸਾਹਮਣੇ ਆਊਗੀ ਉਵੇਂ ਤੁਹਾਨੂੰ ਦੱਸਾਂਗੇ।